ਮਿੰਟੂ ਜੀ, CJI Gavai ਸਾਹਿਬ, ਉਹਨਾਂ ਦੀ ਆਪਾਂ ਗੱਲਬਾਤ ਪਿਛਲੇ ਦਿਨੀ ਵੀ ਕਰਦੇ ਰਹੇ, ਉਦੋਂ ਮਸਲਾ ਹੋਰ ਸੀਗਾ, RSS ਦੀ ਵਰ੍ਹੇਗੰਢ ਦੇ ਮਾਮਲੇ ਦੇ ਵਿੱਚ ਥੋੜ੍ਹਾ ਜਿਹਾ ਵਿਵਾਦ ਪਿਆ ਸੀ ਉਹਨਾਂ ਦੇ ਮਾਤਾ ਜੀ ਜਾਣ ਦਾ।
ਹਾਂ, ਉਹ ਉਹਨਾਂ ਦੀ ਮਾਤਾ ਜੀ ਨੂੰ ਇਨਵਾਈਟ ਕੀਤਾ ਗਿਆ ਸੀ।
ਜੀ, ਹੁਣ ਫੇਰ ਇੱਕ ਵਿਵਾਦ ਪਿਆ, ਪਰ ਇਹ ਉਸ ਤੋਂ ਤਾਂ ਬਿਲਕੁਲ ਹਟ ਕੇ ਆ। ਕਹਿੰਦੇ ਕਿ ਭਰੀ ਅਦਾਲਤ ਦੇ ਵਿੱਚ ਇੱਕ ਵਕੀਲ ਹੀ ਦੱਸ ਰਹੇ ਨੇ ਕਿ ਉਹਨੇ ਜੁੱਤੀ ਸੁੱਟਣ ਦੀ ਕੋਸ਼ਿਸ਼ ਕੀਤੀ।
ਦੇਖੋ ਸੁਖਮ ਸਾਹਿਬ, ਮੇਰੇ ਖਿਆਲ ਦੇ ਨਾਲ ਮੈਂ ਤੇ ਜਦੋਂ ਦੇ ਅਖਬਾਰ ਅਖਬੂਰ ਪੜ੍ਹਨ ਲੱਗਿਆ, ਲਗਭਗ ਲਾ ਲਓ ਕਿ 30-35 ਸਾਲ ਦੇ ਵਕਫੇ ਦੇ ਦੌਰਾਨ ਸ਼ਾਇਦ ਇਹ ਪਹਿਲਾ ਮੌਕਾ ਹੈ ਇਸ ਤਰ੍ਹਾਂ ਦਾ ਕਿ ਕਿਸੇ ਮੌਜੂਦਾ ਚੀਫ ਜਸਟਿਸ ਤੇ ਜੁੱਤੀ ਸੁੱਟਣ ਦਾ ਯਤਨ ਹੋਵੇ।
ਜੀ।
ਹਾਲਾਂਕਿ ਜੁੱਤੀ ਉੱਥੋਂ ਤੱਕ ਪਹੁੰਚੀ ਨਹੀਂ ਹੈ।
ਪਹੁੰਚੀ ਨਹੀਂ, ਕਹਿੰਦੇ ਜਿਹੜੇ ਸੁਰੱਖਿਆ ਕਰਮੀ ਸੀ ਉਹਨਾਂ ਨੇ ਰੋਕ ਲਿਆ।
ਆ ਮੀਡੀਆ ਰਿਪੋਰਟਸ ਇਹੋ ਹੀ ਗੱਲ ਕਰਦੀਆਂ ਨੇ ਕਿ ਬਈ ਜੁੱਤੀ ਉੱਥੋਂ ਤੱਕ ਪਹੁੰਚੀ ਨਹੀਂ, ਪਰ ਗੱਲ ਇਹ ਹੁੰਦੀ ਹੈ ਕਿ ਜਦੋਂ ਜੱਜ ਦੇ ਸਾਹਮਣੇ ਜੁੱਤੀ ਲਹਿ ਹੀ ਗਈ,
ਜੀ। ਬਿਲਕੁਲ।
ਉਹ ਤੇ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਜੁਡੀਸ਼ਰੀ ਦਾ ਤਮਾਸ਼ਾ ਤੇ ਬਣ ਗਿਆ ਨਾ।
ਜੀ।
ਤੇ ਜੁੱਤੀ ਲਾਹੁਣ ਵਾਲਾ ਕੌਣ ਆ? ਵਕੀਲ ਆ।
ਆ ਬਿਲਕੁਲ।
ਹੁਣ ਉਸ ਵਕੀਲ ਨੇ ਜਿਸ ਤਰ੍ਹਾਂ ਦੀ ਨਾਅਰੇਬਾਜ਼ੀ ਕੀਤੀ ਆ ਜਾਂ ਜਿਸ ਤਰ੍ਹਾਂ ਦਾ ਰੋਸ ਦਰਜ ਕਰਵਾਇਆ, ਇਹ ਕਹਾਣੀ ਜੁੜਦੀ ਆ ਇੱਕ ਸੁਣਵਾਈ ਨਾਲ।
ਜੀ।
ਵੈਸੇ ਇਹਦੇ ਤੇ ਆਈਏ, ਤੁਸੀਂ ਉਹ ਗੱਲ ਛੇੜੀ ਆ ਤੇ ਸ਼ਾਇਦ ਆਪਣੀ ਆਡੀਅੰਸ ਨੂੰ ਪਤਾ ਹੈ ਉਸ ਗੱਲ ਦਾ ਕਿ ਜਦੋਂ ਇਹ ਵਿਵਾਦ ਚੱਲਿਆ ਸੀਗਾ, ਸੰਘ ਨੇ ਇਹਨਾਂ ਦੀ ਮਾਤਾ ਜੀ ਨੂੰ ਬੁਲਾ ਲਿਆ, ਉਹਦੇ ਵਿੱਚ ਜਿਹੜਾ ਇਹਨਾਂ ਦਾ ਭਰਾਤਾ ਸੀ ਉਹ ਤੇ ਸਹਿਮਤ ਸੀ, ਠੀਕ ਹੈ ਨਾ ਜੀ?
ਜੀ। ਜੀ।
ਪਰ ਇਹ ਕਿਉਂਕਿ ਫੈਮਿਲੀ ਅੰਬੇਦਕਰਵਾਦੀ ਹੈ ਤਾਂ ਵਿਚਾਰਧਾਰਕ ਤੌਰ ਤੇ ਇਹਨਾਂ ਦਾ ਬਹੁਤ ਜ਼ਿਆਦਾ ਵਿਰੋਧ ਵੀ ਹੋਇਆ ਕਿ ਤੁਸੀਂ RSS ਦੇ ਸਮਾਗਮ 'ਚ ਜਾ ਕੇ ਬਹੁਤ ਵੱਡੀ ਗਲਤੀ ਕਰਨ ਜਾ ਰਹੇ ਹੋ।
ਜੀ ਜੀ।
ਇੱਕ ਤੇ ਇਹ ਵੀ ਮੈਟਰ ਹੈ ਕਿਤੇ ਨਾ ਕਿਤੇ। ਦੇਖੋ, ਬਾਕੀ ਕੁਝ ਰਿਮਾਰਕਸ ਸੀਗੇ ਇਹਨਾਂ ਦੇ ਜਿਹੜੇ ਕਿ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਕਾਫੀ ਟਰੋਲ ਕਰਵਾ ਗਏ। ਮਸਲਨ ਮੈਂ ਤੁਹਾਨੂੰ ਉਸ ਮਾਮਲੇ ਦੀ ਥੋੜੀ ਤਹਿ ਤੱਕ ਲੈ ਜਾਣ ਦਾ ਯਤਨ ਕਰਾਂ
ਜੀ।
ਕਿ ਇੱਕ ਸੁਣਵਾਈ ਸੀਗੀ। ਸੁਣਵਾਈ ਕੀ ਸੀਗੀ ਕਿ ਸਤੰਬਰ ਮਹੀਨੇ ਦੇ ਵਿੱਚ ਜੋ ਖਜੁਰਾਹੋ ਦਾ ਜਵਾਰੀ ਵਾਮਨ ਮੰਦਰ ਆ, ਉਹਦੇ ਵਿੱਚ ਭਗਵਾਨ ਵਿਸ਼ਨੂੰ ਦੀ ਜਿਹੜੀ 7 ਫੁੱਟ ਉੱਚੀ ਖੰਡਿਤ ਮੂਰਤੀ ਆ, ਉਹਦੀ ਮਤਲਬ ਕਿ ਪੁਨਰ ਸਥਾਪਨਾ ਵਾਸਤੇ ਪਟੀਸ਼ਨ ਪਾਈ ਗਈ ਸੀ ਕਿ ਇਜਾਜ਼ਤ ਦਿੱਤੀ ਜਾਵੇ।
ਹੂੰ। ਜੀ। ਹੂੰ।
ਹੁਣ ਤੁਹਾਨੂੰ ਪਤਾ ਹੈ ਨਾ ਕਿ ਇਹ ਜਿਹੜੀਆਂ ਚੀਜ਼ਾਂ ਨੇ, ਜਿੱਦਾਂ ਆਪਣਾ ਇੱਥੇ ਇੱਕ ਡਿਪਾਰਟਮੈਂਟ ਹੈ ਪੁਰਾਤੱਤਵ ਸ਼ਾਇਦ, ਉਹ ਸਾਰਾ ਕੁਝ ਉਹਦੇ ਤਹਿਤ ਆਉਂਦਾ ਹੈ।
ਬਿਲਕੁਲ। ਹੂੰ।
ਤੁਸੀਂ ਦੇਖਿਆ ਹੋਣਾ ਨਾ, ਪੁਰਾਤੱਤਵ ਵਾਲੇ ਕਈ ਥਾਈਂ ਖੋਜਾਂ ਵਗੈਰਾ ਵੀ ਕਰਦੇ ਆ ਤੇ ਉਹਨਾਂ ਦੇ ਬੋਰਡ ਲੱਗੇ ਹੁੰਦੇ ਨੇ।
ਜੀ ਜੀ ਜੀ।
ਹੁਣ ਹੋਇਆ ਕੀ ਆ ਕਿ ਇਹ ਜਿਹੜੀ ਪਟੀਸ਼ਨ ਸੀ, ਪਟੀਸ਼ਨ ਕਰਤਾ ਇਹ ਕਹਿ ਰਿਹਾ ਸੀਗਾ ਕਿ ਮੁਗਲ ਕਾਲ ਦੇ ਹਮਲਿਆਂ ਦੇ ਦੌਰਾਨ ਇਹ ਜਿਹੜੀ ਮੂਰਤੀ ਖੰਡਿਤ ਹੋਈ ਆ, ਇਹਦੀ ਪੁਨਰ ਸਥਾਪਨਾ ਦੀ ਇਜਾਜ਼ਤ ਦਿੱਤੀ ਜਾਵੇ।
ਜੀ।
ਉਸ ਤੇ ਟਿੱਪਣੀ ਸ਼ਾਇਦ ਆਈ ਸੀਗੀ ਚੀਫ ਜਸਟਿਸ ਆਫ ਇੰਡੀਆ ਦੀ। ਇਹਨਾਂ ਨੇ ਮਤਲਬ ਕਿ ਕਿਹਾ ਸੀਗਾ ਕਿ ਭਾਈ ਜੋ ਮਤਲਬ ਕਿ ਰਿਮਾਰਕਸ ਸੀਗੇ, ਜੇ ਮੈਨੂੰ ਚੰਗੀ ਤਰ੍ਹਾਂ ਯਾਦ ਨੇ, ਤਾਂ ਉਹ ਇਹ ਸੀ ਕਿ ਜਾਓ ਭਗਵਾਨ ਆਪਦੇ ਨੂੰ ਕਹੋ ਕਿ ਆਪਣੇ ਆਪ ਉਹ ਕਰ ਲੈਣ।
ਹੂੰ।
ਠੀਕ ਹੈ ਜੀ, ਜੇ ਤੁਸੀਂ ਸੱਚੇ ਵਿਸ਼ਨੂੰ ਭਗਤ ਹੋ।
ਜੀ।
ਤੇ ਦੂਜੀ ਗੱਲ ਇਹ ਕਹੀ ਗਈ ਸੀਗੀ ਕਿ ਉੱਥੇ ਇੱਕ ਹੋਰ ਸ਼ਾਇਦ ਹੈ ਮੂਰਤੀ ਕਿ ਜਿਸ ਨੇ ਪੂਜਾ ਕਰਨੀ ਹੈ ਉੱਥੇ ਕੀਤੀ ਜਾ ਸਕਦੀ ਹੈ।
ਹੂੰ।
ਇਸ ਤੋਂ ਬਾਅਦ ਇਹਨਾਂ ਦੀ ਇੱਕ ਸਫਾਈ ਵੀ ਆਈ ਸੀਗੀ। ਸਫਾਈ ਇਹ ਆਈ ਸੀਗੀ ਕਿ ਵੀ ਮਤਲਬ ਕਿ ਮੇਰੀਆਂ ਟਿੱਪਣੀਆਂ ਨੂੰ ਸੋਸ਼ਲ ਮੀਡੀਆ ਤੇ ਗਲਤ ਤਰੀਕੇ ਨਾਲ ਦਿਖਾਇਆ ਗਿਆ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ।
ਜੀ।
ਠੀਕ ਹੈ ਜੀ। ਬੈਂਚ ਦੇ ਵਿੱਚ ਜਿਹੜੇ ਦੂਸਰੇ ਸੀਗੇ ਜਸਟਿਸ ਵਿਨੋਦ ਚੰਦਰਨ, ਉਹਨਾਂ ਨੇ ਵੀ ਸੋਸ਼ਲ ਮੀਡੀਆ ਨੂੰ ਐਂਟੀ ਸੋਸ਼ਲ ਮੀਡੀਆ ਕਿਹਾ ਸੀਗਾ। ਉਹਨਾਂ ਨੇ ਵੀ ਕਿਹਾ ਸੀਗਾ ਕਿ ਉਹਨਾਂ ਨੂੰ ਵੀ ਆਨਲਾਈਨ ਗਲਤ ਤਰੀਕੇ ਨਾਲ ਦਿਖਾਇਆ ਜਾ ਰਿਹਾ। ਸੋ ਇਹ ਹੈ ਇਸ ਘਟਨਾ ਦਾ ਪਿਛੋਕੜ।
ਜੀ। ਇਹ ਮਾਮਲਾ ਇੱਥੋਂ ਤੱਕ ਜੁੜਦਾ ਪਿਛਲਾ।
ਇਹ ਮਾਮਲਾ ਇੱਥੋਂ ਤੱਕ ਜੁੜਦਾ। ਇੱਕ ਤੇ RSS ਦਾ ਦੇਖੋ ਬੜਾ ਸਾਫ਼ ਹੈ ਨਾ ਕਿ ਤੁਹਾਡੇ ਕਾਰਡ ਛਪ ਗਏ ਹੋਣ ਤੇ ਤੁਸੀਂ ਲਿਖਿਆ ਹੋਵੇ ਕਿ ਤੁਹਾਡੇ ਇਸ ਘਰ ਦੇ ਸਮਾਗਮ ਦੇ ਵਿੱਚ ਫਲਾਣਾ ਬੰਦਾ ਮੁੱਖ ਸਵਾਗਤ ਕਰਤਾ ਹੋਊਗਾ, ਉਹ ਮੁੜ ਕੇ ਕਹੇ ਮੈਂ ਤੇ ਤੁਹਾਡੇ ਘਰ ਹੀ ਨਹੀਂ ਵੜਦਾ।
ਜੀ। ਹੂੰ।
ਕਿੱਡੀ ਬੇਇੱਜ਼ਤੀ ਵਾਲੀ ਗੱਲ ਹੈ ਨਾ ਕਿ ਤੁਸੀਂ ਤੇ ਸਾਰੇ ਪਿੰਡ 'ਚ ਡੰਕਾ ਮਾਰਿਆ ਹੋਵੇ ਕਿ ਬਾਈ ਆ ਸਾਡੇ ਫਲਾਣੇ MLA ਸਾਹਿਬ ਇੱਥੇ ਆਉਣਗੇ, ਕਾਰਡ ਤੇ ਨਾਂ ਵੀ ਹੋਵੇ ਤੇ ਉਹ ਕਹੇ ਮੈਂ ਤਾਂ ਤੁਹਾਡੇ ਪਿੰਡ ਨਹੀਂ ਵੜਦਾ।
ਬਿਲਕੁਲ ਬਿਲਕੁਲ। ਜੀ। ਹੂੰ। ਜੀ, ਬਿਲਕੁਲ।
ਕਿੱਡੀ ਬੇਇੱਜ਼ਤੀ ਵਾਲੀ ਗੱਲ ਹੈ। ਤਾਂ ਇੱਕ ਪਾਸੇ ਤੇ RSS ਦੀ ਬਹੁਤ ਜ਼ਿਆਦਾ ਬੇਇੱਜ਼ਤੀ ਹੋ ਗਈ ਠੋਕ ਕੇ ਵਜਾ ਕੇ,
ਜੀ।
ਕਿਉਂਕਿ CJI ਦੀ ਮਾਤਾ ਨੇ ਜਾਣ ਤੋਂ ਇਨਕਾਰ ਕਰ ਦਿੱਤਾ।
ਇਨਕਾਰ ਕਰ।
ਤੇ ਦੂਸਰੇ ਪਾਸੇ ਜੋ ਰਿਮਾਰਕਸ ਸੀਗੇ, ਜਿਨ੍ਹਾਂ ਤੇ ਸਫਾਈ ਵੀ ਦਿੱਤੀ ਹੈ ਚੀਫ ਜਸਟਿਸ ਆਫ ਇੰਡੀਆ ਨੇ, ਕਿਉਂਕਿ ਇੱਕ ਤੇ ਵਿਚਾਰਧਾਰਕ ਚੀਜ਼ਾਂ ਆ ਗਈਆਂ ਨਾ, ਕਿਉਂਕਿ ਇਹ ਫੈਮਿਲੀ ਅੰਬੇਦਕਰਵਾਦੀ ਫੈਮਿਲੀ ਹੈ।
ਹੂੰ ਹੂੰ। ਜੀ ਬਿਲਕੁਲ, ਇਹ ਤੁਸੀਂ ਉਹ ਦੱਸਿਆ ਸੀ ਕਿ ਬਹੁਤ ਔਖਾ ਹੁੰਦਾ ਮਿਲਣਾ ਜਾ ਕੇ ਤੇ।
ਹਾਂਜੀ, ਬਹੁਤ ਔਖਾ ਹੁੰਦਾ ਹੈ ਨਾ ਕੁਝ ਵਿਚਾਰਧਾਰਾਵਾਂ ਦੇ। ਜੇ ਆਪਾਂ ਦੇਖੀਏ ਦੋ ਧੁਰੇ ਜਿਹੜੇ ਆ ਬਹੁਤ ਦੂਰ ਹੁੰਦੇ ਆ, ਬਹੁਤ ਜਾਂ ਦੂਰ ਵੀ ਛੱਡੋ, ਬਿਲਕੁਲ ਆਪਸ ਦੇ ਵਿੱਚ ਹਾਂਜੀ ਵਿਰੋਧਾਭਾਸ ਰੱਖਦੇ ਨੇ।
ਹੂੰ। ਵਖਰੇਵਾਂ ਤੇ ਪੱਕਾ ਹੁੰਦਾ ਹੀ ਹੈ। ਹੂੰ।
ਤਾਂ ਇਹ ਸਾਰਾ ਕੁਝ ਇਦਾਂ ਵਾਪਰਿਆ, ਪਰ ਇਹ ਸ਼ਰਮਨਾਕ ਆ।
ਜੀ।
ਦੇਖੋ ਜੋ ਵੀ ਹੋਇਆ ਸ਼ਰਮਨਾਕ ਆ। ਪਹਿਲੀ ਗੱਲ ਤੇ ਇਹ ਆ ਕਿ ਅਦਾਲਤਾਂ ਨੂੰ ਵੀ, ਕਿਉਂਕਿ ਸੰਵਿਧਾਨ ਦੇ ਵਿੱਚ ਹੀ ਧਾਰਮਿਕ ਮਾਮਲਿਆਂ ਦੇ ਸਾਰੇ ਜੋ ਵੀ ਆਰਟੀਕਲ ਵਗੈਰਾ ਨੇ ਉਹ ਦਰਜ ਨੇ।
ਜੀ ਜੀ।
ਠੀਕ ਹੈ ਜੀ। ਜਦੋਂ ਸੰਵਿਧਾਨ ਦੇ ਵਿੱਚ ਇੰਡੀਆ 'ਚ ਜਿਹੜੀਆਂ ਚੀਜ਼ਾਂ ਧਾਰਮਿਕ ਤੌਰ ਤੇ ਪ੍ਰੈਕਟਿਸ ਕੀਤੀਆਂ ਜਾਂਦੀਆਂ, ਉਹਨਾਂ ਦਾ ਸਾਰਾ ਕਾਇਦਾ ਬਣਿਆ ਹੋਇਆ ਤਾਂ ਫਿਰ ਜਦੋਂ ਉੱਥੇ ਕੋਈ ਰਿਮਾਰਕਸ ਇਦਾਂ ਦੇ ਦੇਣੇ ਆ ਤਾਂ ਬੜਾ ਮੇਰੇ ਖਿਆਲ ਦੇ ਨਾਲ ਸੋਚ ਕੇ ਵਿਚਾਰ ਕੇ ਕੋਈ ਟਿੱਪਣੀ ਕਰਨੀ ਚਾਹੀਦੀ ਹੈ।
ਹੂੰ। ਬਿਲਕੁਲ। ਹੂੰ। ਬਹੁਤ ਜ਼ਿੰਮੇਵਾਰਾਨਾ ਇਹ ਕੰਮ ਬਣ ਜਾਂਦਾ ਹੈ।
ਹਾਲਾਂਕਿ ਚਲੋ ਉਸ ਤੋਂ ਬਾਅਦ ਇਹਨਾਂ ਨੇ ਸਫਾਈ ਦਿੱਤੀ ਆ ਚੀਫ ਜਸਟਿਸ ਆਫ ਇੰਡੀਆ ਨੇ, ਤਾਂ ਉਸ ਸਫਾਈ ਨੂੰ ਵੀ ਮੰਨ ਲੈਣਾ ਚਾਹੀਦਾ।
ਜੀ। ਹੂੰ।
ਪਰ ਇਹ ਤੇ ਤਮਾਸ਼ਾ ਹੈ ਨਾ ਤੁਹਾਡੀ ਜੁਡੀਸ਼ਰੀ ਦਾ। ਅੱਜ ਪੂਰੇ ਪੂਰੇ ਸੰਸਾਰ ਦੇ ਵਿੱਚ ਕੀ ਡੰਕਾ ਵੱਜਿਆ ਹੋਊਗਾ ਕਿ ਇੱਕ ਵਕੀਲ, ਪੇਸ਼ੇ ਤੋਂ ਵਕੀਲ ਹੈ ਬੰਦਾ ਜਿਹੜਾ।
ਜੀ। ਬਿਲਕੁਲ ਬਿਲਕੁਲ, ਉਹਨਾਂ ਤੋਂ ਖਾਸ ਕਰਕੇ ਆਪਾਂ ਉਮੀਦ ਨਹੀਂ ਕਰ ਸਕਦੇ ਹੁੰਦੇ।
ਪਰ ਇਹ ਮੈਂ ਵਾਰ-ਵਾਰ ਕਹਿਣਾ ਕਿ ਜਨਾਬ, ਕੱਟੜਤਾ ਜਦੋਂ ਵੱਧਦੀ ਹੈ, ਸਹਿਨਸ਼ੀਲਤਾ ਹਮੇਸ਼ਾ ਘਟਦੀ ਹੈ। ਤੁਹਾਨੂੰ ਤੇ ਸਗੋਂ ਠੀਕ ਹੈ, ਤੁਸੀਂ ਆਪਣਾ ਇਤਰਾਜ਼ ਜਤਾ ਸਕਦੇ ਹੋ, ਤੁਸੀਂ ਉਹਨਾਂ ਚੀਜ਼ਾਂ ਤੇ ਕੋਈ ਕਿੰਤੂ ਪਰੰਤੂ ਕਰ ਸਕਦੇ ਹੋ, ਪਰ ਤੁਹਾਨੂੰ ਇੰਨੀ ਕੁ ਤਾਂ ਸ਼ਰਮ ਲੱਜਾ ਰੱਖਣੀ ਚਾਹੀਦੀ ਆ ਕਿ ਭਾਈ ਅਸੀਂ ਜੇ ਐਦਾਂ ਦੇ ਕਦਮ ਚੁੱਕਾਂਗੇ ਨਾ ਤੇ ਪੂਰੇ ਸੰਸਾਰ ਦੇ ਵਿੱਚ ਬਦਨਾਮੀ ਦਾ ਟਿੱਕਾ ਲੱਗੇਗਾ ਸਾਡੇ ਮੱਥੇ।
ਜੀ। ਜੀ ਜੀ ਬਿਲਕੁਲ।
ਤੇ ਡੰਕਾ ਵੱਜ ਗਿਆ ਜੀ ਸਾਹਿਬ, ਬਹੁਤ ਵੱਡੀ ਖਬਰ ਬਣ ਗਈ ਏ ਦੁਪਹਿਰ ਤੱਕ ਦੀ।
ਹੂੰ।
ਤੇ ਮੇਰੇ ਖਿਆਲ ਦੇ ਨਾਲ ਇਹ ਸਾਰਾ ਕੁਝ ਜਿਹੜਾ ਨਾ ਪਿੱਛੇ ਰਹਿ ਗਿਆ ਤੇ ਇਹੀ ਖਬਰ ਟ੍ਰੈਂਡ ਦੇ ਵਿੱਚ ਆ ਗਈ ਕਿ ਚੀਫ ਜਸਟਿਸ ਆਫ ਇੰਡੀਆ ਨੂੰ ਜੁੱਤੀ ਮਾਰੀ ਗਈ ਆ।
ਜਿਵੇਂ ਤੁਸੀਂ ਦੱਸਿਆ ਨਾ ਕਿ ਇਸ ਤਰ੍ਹਾਂ ਘਟਨਾਵਾਂ ਬਹੁਤ ਘੱਟ ਹੁੰਦੀਆਂ ਨੇ, ਅਦਾਲਤ ਦੇ ਵਿੱਚ ਤੇ ਹੋਈ ਨਹੀਂ ਤੇ ਬਾਹਰ ਮਾੜੀਆਂ ਮੋਟੀਆਂ ਤਾਂ ਹਨ।
ਮੈਂ ਤੇ ਮਤਲਬ ਕਿ ਸੁਪਰੀਮ ਕੋਰਟ ਦੀ ਤੇ ਮੈਂ ਕਦੇ ਨਹੀਂ ਇਦਾਂ ਦੀ ਸੁਣੀ ਪੜ੍ਹੀ ਕਿ ਕਿਸੇ ਮੌਜੂਦਾ ਚੀਫ ਜਸਟਿਸ ਆਫ ਇੰਡੀਆ ਨੂੰ ਛਿੱਤਰ ਮਾਰਨ ਦਾ ਯਤਨ ਕੀਤਾ ਗਿਆ ਹੋਵੇ।
ਹੂੰ। ਜੀ। ਹੂੰ। ਆਪਣੇ ਤੇ ਪੰਜਾਬੀ ਚ ਆਖਦੇ ਵੀ ਹੁੰਦੇ ਆ ਵੀ ਹੱਥ ਚੱਕ ਲਿਆ ਤੇ ਮਾਰ ਤਾਂ ਇੱਕੋ ਹੀ ਗੱਲ ਹੁੰਦੀ ਆ।
ਹਾਂਜੀ, ਬਿਲਕੁਲ ਗੱਲ ਤੇ ਤੁਹਾਡੀ ਦਰੁਸਤ ਆ, ਪਰ ਅਸਲ ਦੇ ਵਿੱਚ ਇਹ ਗੱਲ ਵੇਖਣ ਵਾਲੀ ਆ ਕਿ ਜਿਹੜੇ ਵਕੀਲ ਨੇ ਇਹਨਾਂ ਟਿੱਪਣੀਆਂ ਤੋਂ ਆਹਤ ਹੋ ਕੇ ਕਦਮ ਚੁੱਕਿਆ, ਤਾਂ ਫਿਰ ਚੀਫ ਜਸਟਿਸ ਆਫ ਇੰਡੀਆ ਦੀ ਮਾਤਾ ਨੂੰ ਆਰਐਸਐਸ ਕਿਉਂ ਬੁਲਾ ਰਹੀ ਸੀ?
ਜੀ।
ਇਹ ਵੀ ਤੇ ਵੇਖਣ ਵਾਲੀ ਗੱਲ ਹੈ ਨਾ।
ਹੂੰ।
ਇਹ ਵੀ ਤੇ ਇਹਦੇ ਵਿੱਚੋਂ ਇੱਕ ਬੜਾ ਵੱਡਾ ਪ੍ਰਸ਼ਨ ਨਿਕਲੇਗਾ।
ਜੀ ਹਾਂ, ਇਹਦੇ 'ਚ ਵੀ ਵੱਖਰੀਆਂ ਚੀਜ਼ਾਂ ਬਣਦੀਆਂ ਨੇ ਦੋਨੋਂ।
ਤੇ ਇਹਦਾ ਅਸਲ ਦੇ ਵਿੱਚ ਬਾਈ ਜੀ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਸੁਪਰੀਮ ਕੋਰਟ ਦੇ ਨਾਲ ਆਰਐਸਐਸ ਜਾਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਮਰਥਕ ਲਾਣਾ ਹੈ, ਉਹ ਕਦੇ-ਕਦੇ ਬਹੁਤ ਖਫਾ ਨਜ਼ਰ ਆਉਂਦਾ ਹੈ।
ਹੂੰ। ਜੀ। ਹੂੰ।
ਕਦੇ ਉਹ ਕੋਠਾ ਕਹਿੰਦੇ ਨੇ, ਕਦੇ ਕੁਛ ਕਹਿੰਦੇ ਨੇ। ਕਿਉਂ? ਕਿਉਂਕਿ ਇਲੈਕਟੋਰਲ ਬੌਂਡ ਤੋਂ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਗਵਈ ਸਾਹਿਬ ਤੇ ਆ ਤੁਸੀਂ ਦੇਖੋ ਨਾ, ਬਲਡੋਜ਼ਰ ਤੇ ਬੋਲੇ ਨੇ ਪਰਸੋਂ ਕਿ ਬਲਡੋਜ਼ਰ ਤੇ ਵਿਧਾਨ ਸੰਵਿਧਾਨ ਬਈ ਇਹ ਮਤਲਬ ਕਿ ਇਦਾਂ ਨਹੀਂ ਇਕੱਠੇ ਚੱਲਣਗੇ, ਇਹ ਦੇਸ਼ ਬਲਡੋਜ਼ਰ ਨਾਲ ਨਹੀਂ ਚੱਲੇਗਾ, ਸੰਵਿਧਾਨ ਦੇ ਮੁਤਾਬਕ ਚੱਲੇਗਾ।
ਹੂੰ। ਜੀ। ਜੀ, ਸੰਵਿਧਾਨ ਨਾਲ ਚੱਲੇਗਾ ਬਿਲਕੁਲ।
ਤਾਂ ਮਤਲਬ ਕਿ ਇਹ ਕਿਤੇ ਨਾ ਕਿਤੇ ਕਿੜ ਵੀ ਨਜ਼ਰ ਆਉਂਦੀ ਆ, ਵਿਚਾਰਧਾਰਕ ਮਤਭੇਦ, ਕਿੜ, ਉਹ ਸਾਰੀਆਂ ਚੀਜ਼ਾਂ।
ਹੂੰ।
ਪਰ ਕੁੱਲ ਮਿਲਾ ਕੇ ਬਈ ਜੇ ਇੱਕ ਵਕੀਲ ਇਸ ਤਰ੍ਹਾਂ ਦਾ ਕਦਮ ਚੁੱਕਦਾ ਤੇ ਮੇਰੇ ਖਿਆਲ ਦੇ ਨਾਲ ਬਹੁਤ ਹੀ ਇਹ ਲੱਜਾਜਨਕ ਗੱਲ ਆ।
ਜੀ ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਹਰਮਨਦੀਪ ਜੀ, ਆਪਾਂ ਜ਼ਰੂਰ ਹੁਣੇ ਗੱਲ ਕਰਦੇ ਹਾਂ ਭਾਜੀ, ਜਿਹੜਾ ਤੁਸੀਂ ਕਹਿ ਰਹੇ ਹੋ ਸਰਪੰਚ ਵਾਲੀ ਮੁੰਡੇ ਵਾਲੀ ਗੱਲ ਆਪਾਂ ਹੁਣੇ ਕਰਦੇ ਹਾਂ ਬਾਈ ਜੀ।
ਇੱਕ ਮਿੱਤਰ ਕਹਿੰਦੇ ਲਰਨ ਪੰਜਾਬ ਖਜੁਰਾਹੋ ਕੇਸ ਦੇ ਮਾਮਲੇ ਦੇ ਵਿੱਚ ਜਿਹੜਾ ਕਮੈਂਟ ਕੀਤਾ ਸੀ, ਕਹਿੰਦੇ ਉਸੇ ਦਾ ਹੀ ਮਸਲਾ ਸੀਗਾ ਇਹ।
ਹਾਂਜੀ ਹਾਂਜੀ,
ਪਰ ਇਹ ਕਹਿ ਰਹੇ ਨੇ ਕਿ 70 ਸਾਲ ਓਲਡ ਰਕੇਸ਼ ਕੁਮਾਰ, ਪਰ ਉਹ ਮੁੰਡਾ ਤੇ ਯੰਗ ਲੱਗਦਾ, ਉਹ ਤੇ ਯੰਗ ਮੁੰਡਾ ਜਿਹੜੀ ਫੋਟੋ ਕਹਿੰਦੇ।
ਰਕੇਸ਼ ਕਿਸ਼ੋਰ ਕੁਮਾਰ, ਕਿਤੇ ਨਾਂ ਦਾ ਫਰਕ ਨਾ ਹੋਵੇ ਕਿ ਤੁਸੀਂ ਗੂਗਲ ਤੇ ਸਰਚ ਮਾਰਿਆ ਹੋਵੇ, ਉਹ ਕੋਈ ਹੋਰ ਵਕੀਲ ਹੋਣ।
ਜੀ ਜੀ
ਠੀਕ ਹੈ ਨਾ ਜੀ? ਮੈਂ ਫੋਟੋ ਨਹੀਂ ਦੇਖਿਆ, ਐਵੇਂ ਕਹਾਂ ਮੈਂ ਫੋਟੋ ਨਹੀਂ ਵੇਖਿਆ, ਪਰ ਉਹ ਨਾਮ ਮੈਂ ਜ਼ਰੂਰ ਪੜ੍ਹਿਆ, ਰਕੇਸ਼ ਕਿਸ਼ੋਰ ਕੁਮਾਰ, ਕੁਛ ਇਸ ਤਰ੍ਹਾਂ ਦਾ ਨਾਮ ਹੈ ਜੀ।
ਜੀ ਜੀ ਜੀ। ਜੋਰਾਵਰ ਢਿੱਲੋਂ ਜੀ ਕਹਿ ਰਹੇ ਕਿ ਪੋਲਿਟਿਕਸ ਵਾਲਾ ਜਿਹੜਾ ਵਿਰੋਧ ਆ ਉਹ ਜੁਡੀਸ਼ੀਅਰੀ ਦੇ ਵਿੱਚ ਵੀ ਕਹਿੰਦੇ ਹੋਣ ਲੱਗ ਗਿਆ ਤੇ ਹੁਣ ਅਦਾਲਤ ਵਕੀਲ ਦਾ।
ਇਹ ਤਾਂ ਸਾਫ਼ ਹੈ ਨਾ ਜੀ ਫੈਸਲਿਆਂ ਦਾ। ਤੁਸੀਂ ਦੇਖੋ ਨਾ ਕਿ ਹੁਣ ਤੇ ਸਿੱਧਾ ਆ ਪਿੱਛੇ ਜੇ ਮੈਂ ਦੇਖ ਰਿਹਾ ਸੀਗਾ, ਉਹ ਮਾਰਗਦਰਸ਼ਨ ਮੰਡਲ ਦੇ ਜਿਹੜੇ ਨੰਬਰਦਾਰ ਆ ਜੋਸ਼ੀ ਸਾਹਿਬ, ਉਹ ਸੁਪਰੀਮ ਕੋਰਟ ਨੂੰ ਕਹਿ ਰਹੇ ਸੀਗੇ ਕਿ ਤੁਸੀਂ ਫੈਸਲਾ ਬਦਲੋ। ਉੱਤਰਾਖੰਡ ਦਾ ਸ਼ਾਇਦ ਇੱਕ ਪ੍ਰੋਜੈਕਟ ਸੀਗਾ NHA ਦਾ, ਉਹ NHA ਦੇ ਪ੍ਰੋਜੈਕਟ ਨੂੰ ਕਹਿ ਰਹੇ ਸੀਗੇ ਕਿ ਇਹਦੇ ਤੇ ਤੁਹਾਨੂੰ ਫੈਸਲਾ ਬਦਲਣ ਦੀ ਜ਼ਰੂਰਤ ਆ।
ਜੀ
ਤੇ ਕੇਰਲ ਦਾ ਜਿਹੜਾ ਇੱਕ ਮੰਦਰ ਦਾ ਮਾਮਲਾ ਸੀ, ਸ਼ਾਇਦ ਸ਼ਬਰੀਮਾਲਾ ਮੰਦਰ ਸੀਗਾ ਸ਼ਾਇਦ, ਉਹਦਾ ਫੈਸਲਾ ਤੇ ਮੰਨਣ ਤੋਂ ਅਮਿਤ ਸ਼ਾਹ ਨੇ ਇਨਕਾਰ ਕਰ ਦਿੱਤਾ ਸੀਗਾ।
ਦੇਖੋ ਫਿਰ ਆਪਾਂ ਨਾਲੇ ਸਰਵਉੱਚ ਮੰਨਦੇ ਹਾਂ।
ਸਬਰੀਮਾਲਾ ਵਾਲਾ ਸ਼ਾਇਦ, ਜੇ ਮੈਂ ਨਹੀਂ ਭੁੱਲਦਾ, ਕਾਫੀ ਸਾਲ ਹੋ ਗਏ ਹੁਣ ਤਾਂ ਉਸ ਗੱਲ ਨੂੰ, ਕਿ ਮਤਲਬ ਕਿ ਇਹ ਜੁਡੀਸ਼ਰੀ, ਮੈਂ ਉਹੀ ਤੇ ਕਹਿ ਰਿਹਾ ਸੀਗਾ ਕਿ RSS ਦਾ ਸ਼ਾਇਦ ਮੰਤਵ ਵੀ ਇਹੋ ਜਿਹਾ ਲੱਗ ਰਿਹਾ ਸੀਗਾ ਕਿ ਜੇਕਰ ਚੀਫ ਜਸਟਿਸ ਆਫ ਇੰਡੀਆ ਦੀ ਮਾਤਾ ਸਮਾਗਮ ਚ ਆ ਜਾਂਦੀ ਹੈ ਤਾਂ ਪੂਰੀ ਜੁਡੀਸ਼ਰੀ ਨੂੰ ਇੱਕ ਮੈਸੇਜ ਆਏਗਾ ਨਾ ਸਾਹਿਬ।
ਜੀ ਆਪਾਂ ਨੂੰ ਵੀ ਹੁੰਦਾ ਹੀ ਹੈ ਕਿ ਕੋਈ ਨੇੜੇ ਆ ਤੁਹਾਡੇ ਤੇ ਬੰਦੇ ਦੇ ਮਨ 'ਚ ਵੀ ਹੁੰਦਾ ਹੈ।
ਕੱਲੀ ਰਾਜਨੀਤਿਕ, ਮਤਲਬ ਕਿ ਰਾਜਨੀਤਿਕ ਦਲਿਤ ਵੋਟ ਬੈਂਕ ਦੀ ਗੱਲ ਨਹੀਂ ਹੈ, ਜੁਡੀਸ਼ਰੀ 'ਚ ਹੇਠਲੇ ਪੱਧਰ ਤੇ ਮੈਸੇਜ ਕਿਸ ਤਰ੍ਹਾਂ ਦਾ ਜਾਏਗਾ ਕਿ ਹੋ ਸਕਦਾ RSS ਨੇ ਇਸ ਪੱਖ ਤੋਂ ਵੀ ਸੋਚਿਆ ਵਿਚਾਰਿਆ ਹੋਵੇ।
ਜੀ ਜੀ ਮਿੰਟੂ ਜੀ, ਬਹੁਤ ਸ਼ੁਕਰੀਆ ਦੋਸਤੋ, ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਹਰਮਨ ਜੀ, ਹਾਂਜੀ ਬਿਲਕੁਲ ਆਪਾਂ ਹੁਣੇ ਗੱਲ ਕਰਦੇ ਹਾਂ।